ਅਮਰitsar CI ਸਟਾਫ ਨੂੰ ਮਿਲੀ ਵੱਡੀ ਕਾਮਯਾਬੀ ਨਾਈਜੀਰੀਅਨ ਸਪਲਾਈਅਰ ਅਤੇ ਅਮਰitsar ਆਧਾਰਿਤ ਡਿਸਟ੍ਰੀਬਿਊਟਰਾਂ ਸਮੇਤ 6 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 112 ਗ੍ਰਾਮ ਕੋਕੀਨ ਇੱਕ ਪਿਸਟਲ 32 ਬੋਰ 1 ਕਿਲੋ ਹਿਰੋਇਨ ਅਤੇ ਹਵਾਲਾ ਡਰੱਗਸ ਮਨੀ ਕਿਤੀ ਗਈ ਬ੍ਰਾਮੜ ਸਾਡੇ ਮਾਨਜੋਗ CM ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਐਮਪੀ ਇਹਨਾਂ ਦੇ ਤਹਿਤ ਕਮਿਸ਼ਨਰ ਪੁਲਿਸ ਅਮਰ ਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਉਹ ਕੇਮ ਜੋ ਕਿ ਕਮਰਸ਼ੀਅਲ ਕੁਆਂਟੀਟੀ ਐਂਡ ਐਫਲੂਐਂਟ ਫੈਮਿਲੀ ਦੇ ਵਿੱਚ ਅਮੀਰ ਲੋਕਾਂ ਦਾ ਇੱਕ ਨਸ਼ਾ ਮੰਨਿਆ ਜਾਂਦਾ ਉਹ ਅਸੀਂ ਰਿਕਵਰ ਕੀਤੀ 112 ਗ੍ਰਾਮ ਔਰ ਉਹਦੇ ਚ ਇੱਕ ਨਾਈਜੀਰੀਅਨ ਤੇ ਦੋ ਲੋਕਲ ਜਿਹੜੇ ਆ ਉਹਨਾਂ ਦੇ ਨਾਲ ਦੇ ਸਮਗਲਰਸ ਉਹ ਅਰੈਸਟ ਹੋਏ ਨੇ ਔਰ ਇੱਕ 32 ਬੋਰ ਦਾ ਪਿਸਟਲ ਹੈ ਇਸ ਤੋਂ ਬਾਅਦ 1 ਕਿਲੋ ਹਿਰੋਇਨ ਤੇ ਆਖਰ 10000 ਹਵਾਲਾ ਦੀ ਡਰਗ ਮਨੀ ਰਿਕਵਰ ਕੀਤੀ ਗਈ ਹੈ ਦੋ کیسਿਆਂ ਦੇ ਵਿੱਚ ਦੋ ਜਿਹੜਾ ਪਹਿਲਾ ਇਸ ਐ ਦੇ ਵਿੱਚ ਕੋਲਨਜ਼ ਨਾਮ ਦਾ ਬੰਦਾ ਹੈ ਨਾਈਜੀਰੀਅਨ ਇਹ ਆਪਣੇ ਬੱਚੇ ਦੇ ਇਲਾਜ ਵਾਸਤੇ ਇੰਡੀਆ ਆਇਆ ਸੀਗਾ ਪਹਿਲਾਂ ਮੈਡੀਕਲ ਟ੍ਰੀਟਮੈਂਟ ਵਾਸਤੇ ਉਸ ਤੋਂ ਬਾਅਦ ਇਹਨੂੰ ਲੱਗਿਆ ਕਿ ਇੱਥੇ ਇਹਦੇ ਕੰਟੈਕਟਸ ਹੋ ਗਏ ਸਮਗਲਿੰਗ ਰੈਕਟਸ ਨਾਲ ਕਿਉਂਕਿ ਦਿੱਲੀ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਨਾਲ ਇਦੇ ਉੱਥੇ ਵਿਕਰੀ ਹੈ ਜੀ ਇਹ ਕੋਕੀਨ ਦੀ ਇਹ ਨੇਫਲੂਐਂਟ ਪਾਰਟੀਆਂ ਉਥੇ ਰਹਿਣ ਲੱਗਿਆ ਇਹਨੇ ਓਵਰਸਟੇ ਵੀ ਕੀਤੀ ਆ ਔਰ ਇਹਨੇ ਕਾਉਂਟਰਵੈਂਸ਼ਨ ਵੀ ਕੀਤੀ ਆ ਜਿਹੜਾ ਪਾਸਪੋਰਟ ਐਕਟ ਦੀ ਵਾਪਸ ਸਮਝ ਸਕਦੇ ਆ ਜਾਂ ਵੀਜ਼ਾ ਦੀ ਔਰ ਇਹਦੇ ਨੂੰ ਮਹਿਰੋਲੀ ਦੇ ਵਿੱਚੋਂ ਸਾਡੀ ਸੀਆਈਏ ਟੀਮ ਲੈਡ ਬਾਇ ਇੰਸਪੈਕਟਰ ਮੋਲਕਦੀਪ ਇਹਨਾਂ ਨੇ ਫੜਿਆ ਔਰ ਇਹਦੇ ਨਾਲ ਦੇ ਦੋ ਜਿਹੜੇ ਸਾਥੀ ਨੇ ਇਸ਼ਪ੍ਰੀ ਇਲੀਅਸ ਹਰਸ਼ ਇਹ ਬਸੰਤ ਐਵੇਨਿਊ ਅੰਮ੍ਰਿਤਸਰ ਦਾ ਤੇ ਇਹਦਾ ਫਾਦਰ ਜਿਹੜਾ ਇਹ ਮੀਟ ਆਪਣੇ ਜਿਹੜੀ ਫਿਸ਼ ਦੀ ਦੁਕਾਨ ਹੈ ਦੀ 12ਵੇਂ ਪਾਸ ਹੈ ਔਰ ਅਖਲੇਸ਼ ਵੇਜ ਜਿਹੜਾ ਹੈ ਇਹ ਵੀ ਬਸੰਤ ਐਵੇਨਿਊ ਦਾ ਹੈਗਾ ਪਲਾਸਟਿਕ ਦੀ ਫੈਕਟਰੀ ਚ ਕੰਮ ਕਰਦਾ ਇੱਕ ਪਿਸਤਰ 324 ਵੀ ਇੱਥੋਂ ਨਾਲ ਮਿਲਿਆ ਬੀਕਾਮ ਪੜਿਆ ਹੋਇਆ ਮੇਨ ਅਖਲੇਸ਼ ਵੀ ਇਥੇ ਅੰਮ੍ਰਿਤਸਰ ਦੇ ਵਿੱਚ ਰਿਸੀਵਰ ਸੀਗਾ ਔਰ ਟਾਈਮ ਟੂ ਟਾਈਮ ਜਦੋਂ ਇਹ ਲੈਣ ਜਾਂਦੇ ਸੀਗੇ ਕਾਲንስ ਤੋਂ ਛਮਾਨ ਤੱਕ ਕਨਸਾਈਨਮੈਂਟ WhatsApp ਤੇ ਵੀ ਕੰਟੈਕਟ ਹੁੰਦਾ ਸੀਗਾ ਤੇ ਇਹ ਕਈ ਵਾਰੀ ਆਪ ਵੀ ਗਿਆ ਜਾਂ ਆਪਣੇ ਕਿਸੇ ਹੋਰ ਸਾਥੀ ਰਾਹੀਂ ਮੰਗਵਾਉਂਦਾ ਰਿਹਾ ਤੇ ਉਸ ਤੋਂ ਬਾਅਦ ਇਹ ਐਫਲੂਐਂਟ ਜਿਹੜੇ ਫੈਮਿਲੀਜ਼ ਨੇ ਉਹਨਾਂ 'ਚ ਡਿਸਟ੍ਰਿਬਿਊਟ ਹੁੰਦੀ ਰਹੀ ਹੈ ਉਹਨਾਂ ਦੇ ਉੱਤੇ ਅਸੀਂ ਐਫਲੂਐਂਟ ਸਰਕਲ ਜਿਹੜੇ ਹੈ ਉਹਨਾਂ ਦੇ ਉੱਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਉਹਦੇ 'ਚ ਕਾਫੀ ਲੋਕ ਸਾਹਮਣੇ ਆਏ ਨੇ ਉਹਨਾਂ ਤੇ ਅਲੱਗ ਕੰਮ ਹੋ ਰਿਹਾ ਔਰ ਇਹਦੀ ਬੜੀ ਹਾਈ ਪ੍ਰਾਈਸ ਜਿਹੜੀ ਹੈ ਉਹ ਚਲੇ ਜਾਂਦੀ ਸੀ ਕਿਉਂਕਿ ਸਾਰੇ ਅਮੀਰ ਲੋਕਾਂ ਦਾ ਨਸ਼ਾ ਇਹਨੂੰ ਮੰਨਿਆ ਜਾਂਦਾ ਤੇ ਇਸ ਕਰਕੇ ਜਿਹੜਾ ਕੋਲਨਸ ਵੀ ਐਸੇ ਕਰਕੇ ਆਪਣੀ ਪਰਿਵਾਰ ਛੱਡ ਕੇ ਇੱਥੇ ਹੀ ਰਹਿ ਰਿਹਾ ਹੈ ਇੰਡੀਆ ਔਰ ਦਿੱਲੀ ਦੇ ਵਿੱਚੋਂ ਮਹਿਰੋਲੀ ਦੇ ਏਰੀਏ ਚੋਂ ਇਹਨੂੰ ਅਸੀਂ ਗ੍ਰਫਤਾਰ ਕੀਤਾ ਸੀਗਾ ਇਸ ਤੋਂ ਇਲਾਵਾ ਜਿਹੜਾ ਸੈਕੰਡ ਹੀਰੋਇਨ ਦਾ ਜਿਹੜਾ ਟਾਟਲ ਬਸ ਤੋਂ ਹੋਇਆ ਉਹਦੇ ਵਿੱਚ ਰਵੀ ਕੁਮਾਰ ਜਿਹੜਾ ਮੇਨ ਬੰਦਾ ਹੈ ਏਲੀਅਸ ਜੱਗੂ ਦਾਦੂਪੁਰ थाना मजीठा अमृतसर रूरल ਦਾ ਰਹਿਣ ਵਾਲਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ ਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਹੋਇਆ ਕਬੂਥਾਣੇ ਦੇ ਵਿੱਚ ਇਹਨੇ ਇਹ ਬਾਹਰ ਪਾਕਿਸਤਾਨੀ ਸਮੱਗਲਰਜ਼ ਨਾਲ ਇਹਦਾ ਰਾਫਤਾ ਹੋਇਆ ਤੇ ਸ਼ਾਮ ਸਿੰਘ ਜਿਹੜਾ ਇਹਦਾ ਹੋਰ ਸਾਥੀ ਹੈ ਐਲੀਅਸ ਰਾਹੁਲ ਤਕੀਨੰਗਲ ਰੋਡ ਪੀਐਸ ਮਜੀਠਾ ਅੰਮ੍ਰਿਤਸਰ ਰੂਰਲ ਇਹ ਇਹ ਵੀ ਇੱਕ ਕਪੜੇ ਦੀ ਫੈਕਟਰੀ ਚ ਕੰਮ ਕਰਦਾ ਹੈ ਇਹ ਡੈਜ਼ਿਗਨੇਟਡ ਜਿਹੜੇ ਡਰਾਪਿੰਗਸ ਹੁੰਦੀਆਂ ਸੀ ਡਰੋਨ ਨੂੰ ਚੁਕਾ ਕੇ ਤੇ ਇੱਥੇ ਅੱਗੇ ਵੇਚਦੇ ਸੀ ਤੇ ਅੱਗੇ ਲੋਕਾਂ ਨੂੰ ਹੈਂਡਓਵਰ ਕਰਦੇ ਸੀ ਇਹ ਜਿਹੜੀ ਇੰਪੋਰਟੈਂਟ ਸਿਗਨੀਫੀਕੈਂਟ ਗੱਲ ਹੈਗੀ ਆ ਉਹ ਹੈਗਾ ਗੁਰਪ੍ਰੀਤ ਜਿਹੜਾ ਖਲਚੀਆਂ ਦਾ ਫੜਿਆ ਗਿਆ ਜਿੱਤੋਂ 8 ਲੱਖ 10 ਹਜ਼ਾਰ ਡਰਗ ਮਨੀ ਤੇ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਆ ਇਹ ਬਰੰਧ ਹੋਈ ਹੈ ਇਹ ਚ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੀ ਪੈਸਾ ਹਵਾਲੇ ਦਾ ਇਹ ਨੈਟਵਰਕ ਜਿਹੜਾ ਹਵਾਲਾ ਇਹਨੂੰ 딜 ਕਰਦਾ ਸੀਗਾ ਉਹ ਆਇਆ ਦੁਬਈ ਪਾਕਿਸਤਾਨ ਜਾਂਦਾ ਸੀਗਾ ਸੋ ਇਹ ਗੁਰਪ੍ਰੀਤ ਜਿਹੜੀ ਅਗਲੇ ਲਿੰਕਸ ਨੇ ਹੋ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਆ ਤੇ ਸਾਰੀ ਜਿਹੜੀ ਟੀਮ ਹੈ ਇਹਦਾ ਸਾਰਾ ਆਪਰੇਸ਼ਨ ਦੋਨੋਂ ਦੇ ਵਰ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਤੋਂ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਚ ਮੈਨੂੰ ਉਮੀਦ ਹੈ ਕਿ ਅਨਮੋਲੇ ਦਿਨਾਂ ਕੋਕੀਨ ਵਾਲੇ ਵਿੱਚ ਵੀ ਤੇ ਹੀਰੋਇਨ ਦੇ ਵਿੱਚ ਵੀ ਔਰ ਹਵਾਲਾ ਦਾ ਹੋਰ ਵੀ ਨੈਟਵਰਕ ਜਿਹੜਾ ਇਹ ਦਾ ਪਰਦਾ ਫਾਸ਼ ਹੋਏਗਾ ਸੋ ਇਸ ਦੀ ਇਨਵੈਸਟੀਗੇਸ਼ਨ ਅਜੇ ਔਨ ਹੈ ਸਕਦਾ ਹੈ ਨਵੀਂ ਜਿਸ਼ ਵਾਲਾ ਤਾਂ ਚੱਲ ਜਾ ਰਿਹਾ ਮੈਂ ਕਹਿੰਦਾ ਤੇ ਕਿਤੇ ਕਿਤੇ ਫਲਾਈ ਕਰਦੇ ਸੀ ਕਾਮੀ ਆਰਸ ਮਿਲਦੇ ਦੇਖੋ ਬੇਸਿਕਲੀ ਇਹਨਾਂ ਦੇ ਆਪਣੇ ਗਰੁੱਪ ਬਣੇ ਹੋਏ ਆ